ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਰਟੀ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ। ਬੀਜੇਪੀ ਪਾਰਟੀ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ।
ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਭਾਜਪਾ ਨੂੰ ਹੋਣਾ ਪੈ ਸਕਦਾ ਹੈ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ। ਗਿੱਦੜਬਾਹਾ ਹਲਕੇ ਦੇ ਪਿੰਡ-ਪਿੰਡ ਲੱਗ ਰਹੇ ਨੇ ਬੀਜੇਪੀ ਪਾਰਟੀ ਦੇ ਬਾਈਕਾਟ ਦੇ ਬੋਰਡ। ਪਿੰਡ ਮਧੀਰ ਦੇ ਕਿਸਾਨਾਂ ਨੇ ਵੀ ਲਗਾ ਦਿੱਤੇ ਆਪਣੇ ਪਿੰਡ ਦੇ ਵੱਖ-ਵੱਖ ਥਾਵਾਂ ਤੇ ਚੇਤਾਵਨੀ ਬੋਰਡ। ਭਾਰਤੀ ਕਿਸਾਨ ਯੂਨੀਅਨ ਫਤਿਹ ਪੰਜਾਬ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਮਧੀਰ ਦੀ ਅਗਵਾਈ ਵਿੱਚ ਪਿੰਡ ਵਾਸੀਆਂ ਨੇ ਪਿੰਡ ਦੇ ਵੱਖ-ਵੱਖ ਥਾਵਾਂ ਤੇ ਚੇਤਾਵਨੀ ਬੋਰਡ ਲਗਾ ਦਿੱਤੇ ਹੈ। ਇਸ ਬੋਰਡ ਦੇ ਉੱਪਰ ਸ਼ਹੀਦ ਕਿਸਾਨ ਸ਼ੁਭਕਰਨ ਦੀ ਤਸਵੀਰ ਵੀ ਲਗਾਈ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪ੍ਰਧਾਨ ਫਤਿਹ ਪੰਜਾਬ ਯੂਨੀਅਨ ਹਰਜੀਤ ਸਿੰਘ ਅਤੇ ਦਾਰਾ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਭਾਜਪਾ ਲੀਡਰ ਨਾ ਆਵੇ। ਉਹਨਾਂ ਕਿਹਾ ਕਿ ਨਾ ਹੀ ਸਾਡੇ ਪਿੰਡ ਦਾ ਕੋਈ ਨੁਮਾਇੰਦਾ ਭਾਜਪਾ ਲੀਡਰਾਂ ਨੂੰ ਪਿੰਡ ਵਿੱਚ ਲਿਆਉਣ ਦੀ ਕੋਸ਼ਿਸ਼ ਕਰੇ, ਨਹੀਂ ਤਾਂ ਉਹਨਾਂ ਨੂੰ ਪਿੰਡ ਵਾਸੀਆਂ ਦੇ ਭਾਰੀ ਵਿਰੋਧ ਦਾ ਸ਼ਿਕਾਰ ਹੋਣਾ ਪੈ ਸਕਦਾ ਹੈ। ਉਹਨਾਂ ਕਿਹਾ ਕਿ ਭਾਜਪਾ ਵੱਲੋਂ ਕਿਸਾਨਾਂ ਨੂੰ ਹਰਿਆਣਾ ਦੇ ਬਾਰਡਰ ਤੇ ਰੋਕ ਕੇ ਕਿਸਾਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ, ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ ਤੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਭਾਜਪਾ ਸਰਕਾਰ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਸਾਡੇ ਹਲਕੇ ਦੇ ਵਿੱਚ ਹਲਕਾ ਫਰੀਦਕੋਟ ਤੋਂ ਗਾਇਕ ਹੰਸਰਾਜ ਹੰਸ ਭਾਜਪਾ ਨੇ ਉਮੀਦਵਾਰ ਵਜੋਂ ਉਤਾਰੇ ਨੇ, ਉਹਨਾਂ ਦਾ ਪਿੰਡ ਆਉਣ ਤੇ ਸਖਤ ਵਿਰੋਧ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ ਪਿੰਡ ਵਾਸੀਆਂ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਮੈਂ ਹਰਜੀਤ ਸਿੰਘ, ਪਿੰਡ ਮਧੀਰ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਫਤਿਹ ਪੰਜਾਬ, ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ, ਅੱਜ ਪੋਸਟਰ ਲਾ ਰਹੇ ਹੋ, ਬੀਜੇਪੀ ਦਾ ਬਾਈਕਾਟ ਕਰ ਰਹੇ ਹੋ, ਕੀ ਕਹੋਗੇ ਇਸ ਸੰਬੰਧ 'ਚ?
ਅਸੀਂ ਇਹੀ ਕਹਿ ਰਹੇ ਹਾਂ ਜੀ, ਸ- ਸਾਰੇ ਪਿੰਡ 'ਚ ਫਲੈਕਸ ਲਾ ਤੇ ਆ ਜੀ ਅਸੀਂ, ਤੇ ਪਿੰਡ ਦਾ ਕੋਈ ਵੀ ਨੁਮਾਇੰਦਾ ਭਾਜਪਾ ਦੇ ਲੀਡਰ ਨੂੰ ਪਿੰਡ 'ਚ ਨਾ ਲਿਆਵੇ ਤਾਂ ਚੰਗਾ, ਤੇ ਜੇ ਲਿਆਊਗਾ ਤਾਂ ਉਹ ਆਪਦਾ ਜ਼ਿੰਮੇਵਾਰ ਖੁਦ ਹੋਊਗਾ, ਤੇ ਕੋਈ ਵੀ ਲੀਡਰ ਸਾਡੇ ਪਿੰਡ ਵਿੱਚ ਭਾਜਪਾ ਦਾ ਨਾ ਹੀ ਆਵੇ ਤਾਂ ਚੰਗਾ ਰਹੂਗਾ ਜੀ।
ਭਾਜਪਾ ਦਾ ਵਿਰੋਧ ਕਿਉਂ ਹੋ ਰਿਹਾ ਜੀ?
ਭਾਜਪਾ ਦਾ ਵਿਰੋਧ ਸਾਡੇ ਕ- ਜੋ ਕਿਸਾਨੀ ਮੁੱਦੇ ਸੀਗੇ ਜੀ, ਐਮ ਐਸ ਪੀ ਤੇ ਹੋਰ ਕਈ ਮੁੱਦੇ ਆ ਜੀ, ਉਹ ਨ- ਨਹੀਂ ਪਾਸ ਕਰ ਰਹੇ, ਕਾਨੂੰਨ ਰੱਦ ਨਹੀਂ ਕਰ ਰਹੇ, ਤੇ ਉਹਦੇ ਵਿਰੋਧ ਵਿੱਚ ਅਸੀਂ ਧਰਨੇ ਵੀ ਲਾਈ ਲਾਏ ਹੋਏ ਆ ਜੀ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ। ਸਾਡੇ ਮੰਨ ਲਓ ਵੀ ਉਹਨਾਂ ਨੇ ਹਜੇ ਤੱਕ ਅ, ਕਾਨੂੰਨ ਰੱਦ ਨਹੀਂ ਕੀਤੇ ਜੀ, ਤੇ ਉਹਦੇ ਵਿਰੋਧ 'ਚ ਅਸੀਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ ਜੀ।
ਜੇ ਇੱਥੋਂ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਐਮਪੀ ਦੀ ਸੀਟ ਤੇ ਕਿਹੜਾ ਭਾਜਪਾ ਦਾ ਲੀਡਰ ਜਿਹੜਾ ਚੋਣ ਲੜ ਰਿਹਾ?
ਭਾਜਪਾ ਦਾ ਇੱਥੇ ਹੰਸਰਾਜ ਹੰਸ ਹੀ ਲੱਗ ਅ, ਲੱਗਦਾ ਜੀ ਮੈਨੂੰ, ਜਿਹੜਾ ਚੋਣ ਲੜ ਲੜ ਰਿਹਾ।
ਹੰਸ ਦਾ ਤਾਂ ਇਹ ਕਹਿਣਾ ਕਿ ਕਹਿੰਦਾ ਕਿ ਮੈਂ ਤਾਂ ਜਿਹੜਾ ਕਿਸਾਨਾਂ ਖਿਲਾਫ ਕੋਈ ਹਜੇ ਤੱਕ ਕੋਈ ਬਿਆਨ ਵੀ ਨਹੀਂ ਇੱਦਾਂ ਦਿੱਤਾ, ਤੇ ਮੈਂ ਪਹਿਲਾਂ ਧਰਨੇ 'ਚ ਵੀ ਜਾਂਦਾ ਰਿਹਾ, ਤਾਂ ਕਿਸਾਨ ਮੈਨੂੰ ਤਾਂ ਮੇਰਾ ਤਾਂ ਬਾਈਕਾਟ ਨਹੀਂ ਕਰਦੇ।
ਨਹੀਂ, ਅਸੀਂ ਪੂਰਨ ਤੌਰ ਤੇ ਬਾਈਕਾਟ ਕੀਤਾ ਜੀ। ਮੰਨ ਲਓ ਜਿਹੜਾ ਐਮਪੀ ਇੱਥੇ ਸਾਡੇ ਭਾਜਪਾ ਲੜ ਰਿਹਾ, ਅਸੀਂ ਵੋਟ ਨਹੀਂ ਪਾਉਣ ਦਿੰਦੇ ਤੇ ਨਾ ਹੀ ਉਹ ਸਾਡੇ ਪਿੰਡ ਵਿੱਚ ਆਵੇ।
ਜੀ ਬਾਈ ਜੀ, ਕੀ ਨਾਮ ਹੈ ਜੀ?
ਦਾਰਾ ਸਿੰਘ, ਪਿੰਡ ਮਧੀਰ।
ਪਿੰਡ ਜੀ? ਬਾਈ ਜੀ, ਮ- ਬਾਈਕਾਟ ਜਿਹੜਾ ਭਾਜਪਾ ਦਾ ਕਰ ਰਹੇ ਹੋ, ਪੋਸਟਰ ਲਗਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਸੰਬੰਧ?
ਅਸੀਂ ਇਹ ਕਹਿਣਾ ਚਾਹੁੰਦੇ, ਜਿਹੜਾ ਸ਼ੁਭ ਕਰਨ ਸਾਡਾ ਮਾਰਿਆ ਗਿਆ ਉੱਥੇ ਕਿਸਾਨੀ ਮੋਰਚੇ ਦੇ ਵਿੱਚ, ਇਹਨਾਂ ਦਾ ਬਾਈਕਾਟ, ਸਾਡੇ ਕਾਨੂੰਨ ਆ ਜਿਹੜੇ ਇਹ ਰੱਦ ਨਹੀਂ ਕਰ ਰਹੇ, ਇਹਦੇ ਕਰਕੇ ਇਹਨਾਂ ਦਾ ਬਾਈਕਾਟ ਕਰ ਰਹੇ ਹਾਂ।